ਆਕੀ ਪਾਰਟੀ ਦਾ ਪ੍ਰਧਾਨ ਸਾਹਿਬ ਨੂੰ ਮਿਲਣ ਆਏ ਆ ਕਿ 40 ਬਾਰੇ ਹੋ ਗਏ ਐ ਜਦ ਘੱਲੂਪਾਰ ਅੱਜ ਸੁਆਇਆ ਪਰ ਅਜੇ ਤੱਕ ਸਿੱਖਾਂ ਦੇ ਮਾਮਲੇ ਨਾ ਸਰਕਾਰ ਸਮਝਦੀ ਹੈ ਨਾ ਇਹਨਾਂ ਨੂੰ ਠੀਕ ਕਰਨਾ ਚਾਹੁੰਦੀ ਹੈ। ਔਰ ਪ੍ਰਧਾਨ ਸਾਹਿਬ ਨੇ ਵੀ ਕਿਹਾ ਹੈ ਕਿ ਅਸੀਂ ਕਿੰਨੀਆਂ ਚਿੱਠੀਆਂ ਲਿਖੀਆਂ ਐ ਹੋਮ ਮਿਨਿਸਟਰ ਨੂੰ ਪ੍ਰਾਈਮ ਮਿਨਿਸਟਰ ਨੂੰ ਤੇ ਸਾਨੂੰ ਮਿਲਣ ਦੇ ਲਈ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ। ਜਿਹੜਾ ਤੇ ਬਹੁਤ ਬੇਇੱਜ਼ਤੀ ਦੀ ਗੱਲ ਹੈ ਕਿ ਐਸ.ਸੀ.ਪੀ.ਸੀ ਦਾ ਜੇ ਵਫਤ ਜਾਣਾ ਚਾਹਵੇ ਤੇ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਨੂੰ ਮਿਲਣਾ ਚਾਹਵੇ ਤੇ ਉਸ ਨੂੰ ਜਵਾਬ ਨਾ ਦਿੱਤਾ ਜਾਵੇ ਇਹਦਾ ਮਤਲਬ ਹੈ ਕਿ ਸਿੱਖਾਂ ਨੂੰ ਕੌਮੀਅਤ ਦੇ ਤੌਰ ਦੇ ਉੱਤੇ ਅੱਜ ਹਿੰਦੂਤਵਾਸ ਸਮਝਦੀ ਨਹੀਂ ਹੈ ਸੋ ਅਸੀਂ ਇੰਨਾਂ ਨੂੰ ਇੱਕ ਯਾਦ ਪੱਤਰ ਦੇਣ ਆਏ ਹਾਂ ਕਿ ਜਿਹੜਾ ਮੇਲਾ 28 ਤਰੀਕ ਨੂੰ ਫਤਿਹਗੜ ਸਾਹਿਬ ਹੋਊਗਾ ਉਹਦੇ ਵਿੱਚ ਜਿਹੜਾ ਜਲੂਸ ਹੈਗਾ ਸਵੇਰੇ ਨਿਕਲਦਾ ਤੇ ਸੈਭਜਾਂ ਦੇ ਅੰਦਰ ਜਿੱਥੇ ਸੰਸਕਾਰ ਹੋਇਆ ਉੱਥੇ ਅਰਦਾਸ ਹੁੰਦੀ ਹੈ ਅਕਾਲ ਪੁਰਖ ਸਾਹਿਬ ਦੇ ਜਜ਼ਦਾਰ ਸਾਹਿਬ ਦੀ ਉਹਦੇ ਵਿੱਚ ਸਾਰੇ ਨਾਂ ਦੇਣ ਜਿਹੜਾ ਨਵਾਂ ਦੌਰ ਚੱਲਿਆ ਹੈ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਾਰਨ ਦਾ ਪਾਕਿਸਤਾਨ ਦੇ ਵਿੱਚ ਯੂਕੇ ਤੇ ਕੈਨੇਡਾ ਤੇ ਅਟੈਂਪਟ ਕੀਤੀ ਹੈ ਅਮਰੀਕਾ ਦੇ ਵਿੱਚ ਪੰਨੂ ਨੂੰ ਮਾਰਨ ਦੀ ਤੇ ਹਰਿਆਣੇ ਦੇ ਵਿੱਚ ਸੁਖਰੇ ਦੀਪ ਸਿੰਘ ਸੰਤੂ ਨੂੰ ਮਾਰਤਾ ਹੈ ਮੂਸੇਵਾਲ ਨੂੰ ਪੰਜਾਬ ਚ ਮਾਰਤਾ ਹੈ ਅਨਮਾ ਹੋਰ ਇੱਕ ਇਹ ਸਗਾ ਹੋਰ ਪ੍ਰੀਤ ਸਿੰਘ ਦਾ ਫ੍ਰੀਡਕੋਰ ਦਾ ਉਸ ਨੂੰ ਮਾਰ ਦੁੱਤਾ ਹੈ ਕਿ ਇਹ ਕਿਹੜੀ ਪਾਲਿਸੀ ਹੈ ਜਿਤੇ ਤੈਥ ਤੁਸੀਂ ਇਹ ਸਿੱਖਾਂ ਨੂੰ ਕਾਨੂੰਨ ਤੋਂ ਬਾਹਰ ਹੋ ਕੇ ਮਾਰਨਾ ਸ਼ੁਰੂ ਕਰਤਾ ਕਿ ਜਿਹੜੇ ਇਹ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਐ ਉਹਨਾਂ ਨੂੰ ਤੁਸੀਂ ਮਾਰਦੇ ਹੋ ਰੋਜ਼ ਅਰਦਾਸ ਕਰਦੇ ਆਂ ਰਾਜ ਕਰੇਗਾ ਖਾਲਸਾ ਇਹਦਾ ਮਤਲਬ ਹੈ ਕਿ ਗੋਲੀ ਤਾਂ ਸਾਰਿਆਂ ਨੂੰ ਚੜਨੀ ਚਾਹੀਦੀ ਹੈ ਕਿੰਨੇ ਕੰਨੇ ਨੂੰ ਕਿਉਂ ਮਾਰਦੇ ਹੋ ਤੁਸੀਂ ਤੇ ਗੋਲੀ ਖਾਣ ਨੂੰ ਅਸੀਂ ਤਿਆਰ ਹੈਗੇ ਅਸੀਂ ਡਰਦੇ ਤਾਂ ਹੈ ਨਹੀਂ ਕਿ ਤੇ ਤੁਸੀਂ ਗੋਲੀ ਮਾਰੋ ਤੇ ਖਤਮ ਕਰੋ ਮਾਮਲੇ ਨੂੰ ਪਰ ਇਸ ਤਰ੍ਹਾਂ ਸਾਨੂੰ ਤੜਫਾਉਣਾ ਤੇ ਇਸ ਤਰ੍ਹਾਂ ਅਮਰੀਕਾ ਦੀ ਜਿਹੜੀ ਇਹ ਬਾਦਸ਼ਾਹੀ ਹੈ ਕੈਨੇਡਾ ਦੀ ਬਾਦਸ਼ਾਹੀ ਕੈਨੇਡਾ ਦੀ ਬਾਦਸ਼ਾਹੀ ਪਾਕਿਸਤਾਨ ਦੀ ਯੂਕੇ ਦੀ ਉੱਥੇ ਜਾ ਕੇ ਸਿੱਖਾਂ ਨੂੰ ਮਾਰਨਾ ਉਹਨਾਂ ਦੀ ਬਾਦਸ਼ਾਹੀ ਨੂੰ ਵੀ ਤੋੜਿਆ ਹੈਗਾ ਇਹ ਤਾਂ ਅਮਰੀਕਾ ਕੈਨੇਡਾ ਪਾਕਿਸਤਾਨ ਤੇ ਬ੍ਰਿਟਾਨੀਆ ਨੂੰ ਵੀ ਸੀਰੀਅਸ ਨੋਟ ਲੈਣਾ ਚਾਹੀਦਾ ਹੈ ਇਹ ਔਰਨਾਂ ਮੁਲਕਾਂ ਦੀ ਬਾਦਸ਼ਾਹੀ ਇੰਡੀਆ ਨੇ ਤੋੜ ਦਿੱਤੀ ਹੈ ਤੇ ਜਿਹੜੀ ਮਨੋ ਡਾਕਟਰੀਨ ਹੈ ਉਹ ਵੀ ਇੱਕ ਭੰਗ ਕੀਤੀ ਹੈ ਅਮਰੀਕਾ ਦੀ ਉਹਦੇ ਮੁਤਾਬਕ ਅਮਰੀਕਾ ਚਾਹੁੰਦਾ ਕਿ ਕੋਈ ਵੀ ਬਾਹਰਲਾ ਦੇਸ਼ ਸਾਡੇ ਇਲਾਕੇ ਦੇ ਵਿੱਚ ਕੋਈ ਹਮਲਾ ਜਾਂ ਗੋਲੀ ਦਾੰ ਚਲਾਏ ਜਿਵੇਂ 1941 ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਉੱਤੇ ਹਮਲਾ ਕੀਤਾ ਸੀ ਔਰ ਅੰਤ ਨੂੰ ਫਿਰ ਅਮਰੀਕਾ ਨੂੰ ਜਾਪਾਨ ਨੂੰ ਖਤਮ ਕਰਨਾ ਪਿਆ ਜਦੋਂ ਦੋ ਬੰਬ ਐਟਮ ਬੰਬ ਦੇ ਹੈ ਰਾਸ਼ੀਮਾ ਤਿੰਨੋ ਸਾਫੇ ਦੇ ਵਿੱਚ ਉਹਨਾਂ ਨੇ ਸਿੱਟੇ ਨਾ ਪਏ ਸੋ ਮੇਰਾ ਮਤਲਬ ਹੈ ਕਿ ਜਿਹੜੀ ਅਮਰੀਕਾ ਦੀ ਰੀਤ ਹੈ ਕਿ ਉਹਨਾਂ ਦੀ ਜਿਹੜੀ ਬਾਦਸ਼ਾਹੀ ਤੋੜ ਦਿੱਤੀ ਹੈ ਉੱਥੇ ਅਟੈਂਪਟ ਕਰਨ ਦੀ ਤੇ ਬਰੰਟ ਕੱਟ ਦਿੱਤੇ ਹੈਗੇ ਇਹ ਨੈਸ਼ਨਲ ਸਕਿਉਰਿਟੀ ਅਡਵਾਈਜ਼ਰ ਗੋਇਲ ਦੇ ਤੇ ਯਾਦਵੇ ਕਰੋ ਦਾ ਹੋਰ ਅਫਸਰ ਹੈ ਸਮੰਤ ਗੋਇਲ ਉਹਦੇ ਵੀ ਵਾਰੰਟ ਕੱਟ ਦਿੱਤੇ ਹੈ ਤੇ ਉਹਨਾਂ ਨੂੰ ਅਮਰੀਕਾ ਦੇ ਹਵਾਲੇ ਕਰਨਾ ਚਾਹੀਦਾ ਤੁਹਾਨੂੰ ਜਾਨਤ ਹੋਊਗਾ ਸਮੰਤ ਗੋਇਲ ਤੁਹਾਡਾ ਇਹ ਗੁਰਦਾਸਪੁਰ ਦਾ ਐਸਐਸਪੀ ਹੈ ਤੇ ਉਸ ਨੇ ਬੱਚੇ ਬਹੁਤ ਮਾਰੇ ਆ ਫੜ ਫੜ ਕੇ ਤੇ ਉਹਦੇ ਬਾਰੇ ਵੀ ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ ਸੋ ਇਸ ਗੱਲ ਕਰਕੇ ਅਸੀਂ ਅੱਜ ਪ੍ਰਧਾਨ ਸਾਹਿਬ ਨੂੰ ਮਿਲੇ ਸੀਗੇ ਮਾਨ ਸਾਹਿਬ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਗਿਆ ਤੇ ਭਾਰਤ ਨੇ ਉਹਦਾ ਬੜਾ ਸਖਤ ਨੋਟਿਸ ਲਿਆ ਦੇ ਲੋਕ ਵਿਦੇਸ਼ਾਂ ਵਿੱਚ ਸਿੱਖਾਂ ਦੇ ਅਸ਼ਰੀਆਮ ਕਤਲ ਹੋ ਰਿਹਾ ਹੈ। ਇਹ ਗੱਲ ਤੁਹਾਡੀ ਠੀਕ ਹੈ ਜੀ ਪਰ ਇਹ ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਹੈ। ਬਦਕਿਸਮਤੀ ਹੈ ਕਿ ਬੰਗਲਾਦੇਸ਼ ਦੇ ਵਿੱਚ Hinduਾਂ ਨੂੰ ਮਾਰਿਆ ਜਾ ਰਿਹਾ ਹੈ, ਜਾਉਣਾ ਨੂੰ ਤਾਂ ਕੀਤਾ ਜਾ ਰਿਹਾ ਹੈ ਤੇ ਕਾਨੂੰਨ ਸਾਰਿਆਂ ਦੇ ਲਈ ਇੱਕ ਹੈਗਾ। ਤੇ ਸਖਾਂ ਦੇ ਲਈ ਵੀ ਉਹੀ ਹੈ ਤੇ ਅਸੀਂ ਕਹਿੰਦੇ ਹਾਂ ਬੰਗਲਾਦੇਸ਼ ਨੂੰ ਜੇ ਤੁਹਾਨੂੰ ਤਾੜਨਾ ਦਿੱਤੀ ਹੈ ਤੁਸੀਂ ਵੀ ਇੰਡੀਆ ਨੂੰ ਕਹੋ ਕਿ ਤੁਸੀਂ ਸਿੱਖਾਂ ਦੇ ਜਿਹੜੇ ਨਜਾਇਜ਼ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਤੇ ਯੂਕੇ ਦੇ ਵਿੱਚ ਸਿੱਖ ਮਾਰੇ ਹੈ ਹਰਿਆਣਾ ਤੇ ਪੰਜਾਬ ਦੇ ਵਿੱਚ ਉਹਦੇ ਬਾਰੇ ਵੀ ਤੁਸੀਂ ਤੁਹਾਡਾ ਕੀ ਸਟੈਂਡ ਹੈ ਤੇ ਤੁਸੀਂ ਇਹ ਸਾਨੂੰ ਦੱਸੋ ਕਿ ਤੁਹਾਡਾ ਸਟੈਂਡ ਕੀ ਹੈ ਦੂਸਰੀ ਗੱਲ ਹੈ 1971 ਦੇ ਵਿੱਚ 71 ਦੇ ਵਿੱਚ ਪਾਕਿਸਤਾਨ ਦੇ ਦੋ ਹਿੱਸੇ ਕਰਤੇ ਸੀ ਕਿ ਉੱਥੇ ਹਿੰਦੂਆਂ ਨੂੰ ਖਤਰਾ ਹੈਗਾ ਫਿਰ ਮੇਰਾ ਮਤਲਬ ਪਾਕਿਸਤਾਨ ਦੇ ਦੋ ਹਿੱਸੇ ਕਰਨ ਦਾ ਕੀ ਫਾਇਦਾ ਸੀਗਾ ਸਾਰੀ ਲੜਾਈ ਕੀਤੀ ਜੰਗ ਕੀਤਾ ਤੇ ਜਿਹੜੇ ਅਫਸਰਾਂ ਨੇ ਉਹ ਲੜਾਈ ਜਿੱਤੀ ਲੈਫਟੇਨੈਂਟ ਜਨਰਲ ਜਗੀਤ ਸਿੰਘ ਰੋੜੇ ਨੇ ਤੇ ਜਨਰਲ ਸ਼ਬੇਕ ਸਿੰਘ ਨੇ ਜਨਰਲ ਸ਼ਬੇਕ ਸਿੰਘ ਨੇ ਤਾਂ ਇੱਥੇ ਵੀ ਬਹੁਤ ਵੱਡਾ ਦਰਬਾਰ ਸਾਹਿਬ ਦੇ ਵਿੱਚ ਮੋਰਚਾ ਲਾਇਆ ਤੇ ਮਿਲਟਰੀ ਦਾ ਰਵੈਤ ਹੈ ਕਿ ਜਿਹੜਾ ਦੁਸ਼ਮਣ ਵੀ ਜਰਨੈਲ ਮਾਰਿਆ ਜਬੇ ਲੜਾਈ ਦੇ ਵਿੱਚ ਉਹਨੂੰ ਉਸ ਤਰ੍ਹਾਂ ਦੀ ਫਿਊਨਰਲ ਉਹੋ ਜਿਹਾ ਸੰਸਕਾਰ ਦੇਣਾ ਪੈਂਦਾ ਜਿੰਨਾ ਤੁਸੀਂ ਆਪਣੇ ਜਰਨੈਲ ਨੂੰ ਦਿੰਦੇ ਹੋ ਕਿ ਜਨਰਲ ਸ਼ਬੀਕ ਸਿੰਘ ਨੂੰ ਕਿਉਂ ਨਹੀਂ ਉਹੋ ਜਿਹਾ ਮਿਲਟਰੀ ਦਾ ਤੁਸੀਂ ਇਹ ਸਨਮਾਨ ਦਿੱਤਾ ਜਦੋਂ ਉਹਨਾਂ ਨੂੰ ਸੰਸਕਾਰ ਕੀਤਾ ਹੈਗਾ ਤੇ ਫਿਰ ਜਨਰਲ ਰੋੜਾ ਜਿਨੇ ਇੰਨੀ ਵੱਡਿਆ ਤੁਹਾਡੇ ਦੀ ਜੰਗ ਜਿੱਤਿਆ ਤੇ ਉਸ ਨੂੰ ਤੁਸੀਂ ਬਿਲਕੁਲ ਪਛਾਣਿਆ ਨਹੀਂ ਤੇ ਜਿਹੜੀ ਕਿ ਬੇਕਦਰੀ ਕੀਤੀ ਹੈ ਸਿੱਖਾਂ ਦੀ ਤੇ ਬੰਗਲਾਦੇਸ਼ ਠੀਕ ਹੈ ਉਹਨੂੰ ਕਿਉਂ ਤੋੜਨਾ ਸੀ ਜੇ ਤੁਸੀਂ ਇਹ ਸਮਝਦੇ ਸੀਗੇ ਕਿ ਹਿੰਦੂ ਤਾਂ ਵੀ ਸੁਰੱਖਿਤ ਨਹੀਂ ਰਹਿਣਗੇ ਫਿਰ ਪਾਕਿਸਤਾਨ ਤੋੜਨ ਦਾ ਕੀ ਮਤਲਬ ਸੀਗਾ ਹਾਂਜੀ ਡੋਨਾਲਡ ਟਰੰਪ ਜਿਹੜਾ ਹੈਗਾ ਉਹ ਤੋਂ ਇੰਡੀਅਨਸ ਨੂੰ ਵਾਪਸ ਘਟਣ ਦੀ ਔਰ ਰੂਡੋ ਵੀ ਇਸੇ ਤਰ੍ਹਾਂ ਹੀ ਕਹਿ ਰਿਹਾ ਹੈ ਜਿਹੜੇ ਸਟੂਡੈਂਟਸ ਹੈਗੇ ਇਹਨਾਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ ਇਹ ਮੇਰਾ ਵਿਚਾਰ ਹੈ ਇਹ ਸਟੂਡੈਂਟਸ ਨੂੰ ਵਾਪਸ ਭੇਜ ਸਰਕਾਰ ਕੀ ਕਹਤਾ ਦਿੰਦਾ ਹੋਣਾ ਪਰ ਇਹ ਹੋਰੀ ਸਾਧਾਰਨ ਕਿ ਸਟੂਡੈਂਟਸ ਨੂੰ ਕਿ ਵਾਪਸ ਕਰਨਗੇ ਜਿਹੜੇ ਉੱਥੇ ਗਏ ਹੋਏ ਆ ਉਹਨਾਂ ਦਾ ਰਾਈਟ ਹੈਗਾ ਉੱਥੇ ਕਨਸਟੀਟਿਊਸ਼ਨ ਹੈ ਇੰਡੀਆ ਦੇ ਵਿੱਚ ਤਾਂ ਕਨਸਟੀਟਿਊਸ਼ਨ ਚਲਦੀ ਨਹੀਂ ਅਮਰੀਕਾ ਤੇ ਕਨਡਾ ਦੇ ਵਿੱਚ ਤਾਂ ਕਨਸਟੀਟਿਊਸ਼ਨ ਦਾ ਜ਼ੋਰ ਹੈਗਾ ਸਰ 40 ਸਾਲ ਦੀ ਜਿਹੜੇ ਸਰਕਾਰਾਂ ਦੇ ਰਵੱਈਏ ਤੋਂ ਲੱਗਦਾ ਕਿ ਸਿੱਖਾਂ ਨੂੰ ਇਨਸਾਫ਼ ਨਹੀਂ ਮਿਲਦਾ ਨਹੀਂ ਇਹ ਨਹੀਂ ਮਿਲੂਗਾ ਤਾਂ ਤੇ ਅਸੀਂ ਕਹਿੰਦੇ ਆ ਕਿ ਸਿੱਖਾਂ ਨੂੰ ਅਲੱਗ ਤਾਂ ਹੋਣਾ ਚਾਹੀਦਾ ਹੈ ਦੋ ਕਮਾ ਇੱਕ ਧਰਤੀ ਦੇ ਉੱਤੇ ਨਹੀਂ ਰਹਿ ਸਕਦੀਆਂ ਰਕੀਆਂ ਸਿੱਖ ਹਨ ਨਿਰਮਮ ਇਹਨਾਂ ਦਾ ਦੇਸ਼ ਅਲੱਗ ਤਾਂ ਹੋਣਾ ਚਾਹੀਦਾ ਹੈ ਤੇ ਅਲੱਗ ਤਾਂ ਹੋਣ ਦੇ ਵਿੱਚ ਇੰਡੀਆ ਨੂੰ ਵੀ ਬਹੁਤ ਫਾਇਦਾ ਹੋਊ ਇਹਨਾਂ ਦਾ ਮਿਲਟਰੀ ਦਾ ਖਰਚਾ ਖਤਮ ਹੋਊਗਾ ਕਿਉਂ ਕਰਕੇ ਇਹਨਾਂ ਦਾ ਸਾਹਮਣਾ ਫਿਰ ਚੀਨ ਤੇ ਪਾਕਿਸਤਾਨ ਦੇ ਨਾਲ ਨਹੀਂ ਹੋਊਗਾ ਵਿਚ ਵਿਚਾਲੇ ਇੰਡੀਆ ਦੇ ਚੀਨ ਦੇ ਪਾਕਿਸਤਾਨ ਦੇ ਖਾਲਸਾਣ ਦੀ ਕੰਟਰੀ ਹੋਊਗੀ ਤੇ ਉਹ ਜਿਹੜੀ ਬਫਰ ਸਟੇਟ ਬਣੂਗੀ ਉੱਥੇ ਹਮੇਸ਼ਾ ਦੇ ਲਈ ਇਹ ਹੈ ਅਮਨ ਤੇ ਬਾਂਸਰੀ ਵੱਜਦੀ ਰਹੂਗੀ ਦੱਖਣੀ ਸ਼ਿਆਦ ਵਿੱਚ ਸਿੱਖ ਗੁਰੂਆਂ ਨੇ ਤਾਂ ਸਰਬਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਸਾਰਿਆਂ ਨੂੰ ਸਾਂਝੇ ਕਰਨ ਦਾ ਸੰਦੇਸ਼ ਦਿੱਤਾ ਤੁਸੀਂ ਵੱਡ ਦੀ ਗੱਲ ਕਰਦੇ ਕਿ ਸਿੱਖ ਵੱਖਰੇ ਰਹਿਣੇ ਚਾਹੀਦੇ ਨੇ ਦੂਜੀਆਂ ਕੌਮਾਂ ਵੱਖਰੀਆਂ ਰਹਿਣੀਆਂ ਚਾਹੀਦੀਆਂ ਇੱਕ ਮੋਟਾ ਹਾ ਤਾਂ ਨਹੀਂ ਜੀ ਤੋਂ ਦੱਤੀ ਮਤਲੇ ਗੁਰੂਆਂ ਨੇ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਉਹਨਾਂ ਨੇ ਇਕੱਠੇ ਰਹਿਣ ਦਾ ਸੰਦੇਸ਼ ਦਿੱਤਾ ਬਾਖੂਣ ਦੀ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਉਹਨਾਂ ਸਾਂਝੀ ਪੰਗਤ ਜਿਹੜੀ ਉਹ ਕਰ ਰਹੇ ਸੀ ਉਹ ਮਾਨੇ ਇਹ ਨਹੀਂ ਗਿਆ ਕਿ ਛਿੱਤਰ ਖਾਓ ਕੌਮ ਖੋ ਗਏ ਉਹ ਗੱਲ ਨਹੀਂ ਨਹੀਂ ਤੁਸੀਂ ਬਹੁਤ ਕਲੇਵਰ ਹੋ ਪਰ ਦਸਵੇਂ ਪਾਤਸ਼ਾਹ ਨੇ ਕਿਉਂ ਕਿਹਾ ਕਿ ਇਹਨ ਗਰੀਬ ਸਿੱਖੋਂ ਕੋ ਨੂੰ ਬਾਤ ਸਹੀ ਨੇ ਸਿੱਖ ਨੂੰ ਬਾਦਸ਼ਾਹੀ ਮਿਲ ਜਾਨੀ ਵੱਖਰੀ ਗੱਲ ਹੈਗੀ ਆ ਡਾਕਟਰ ਮਰਮੋਤ ਨੇ 10 ਸਾਲ ਤੱਕ ਬਾਦਸ਼ਾਹੀ ਨਹੀਂ ਦਿੱਤੀ ਤੁਸੀਂ ਤਾਂ ਮੰਤਰੀ ਰਹੇ ਤੁਸੀਂ ਤਾਂ ਹਿੰਦੂਵਾਦੀ ਦੀ ਗੱਲ ਕਰੀ ਜਾਂਦੇ ਹੋ ਇੱਥੇ ਮੇਰੇ ਸਾਹਮਣੇ ਨਹੀਂ ਹੋਰ ਕੀ ਹੈ ਜਦੋਂ ਤੁਸੀਂ ਤਾਂ ਗੁਰਬਾਣੀ ਦੀ ਗੱਲ ਕਰਦੇ ਹੋ ਮੈਂ ਗੁਰਬਾਣੀ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋ ਇਹਨ ਗਰੀਬ ਸਿੱਖੋਂ ਕੋ ਦੂਪ ਬਾਦਸ਼ਾਹੀ ਬਾਦਸ਼ਾਹੀ ਲੋਕ ਬਾਦਸ਼ਾਹੀ ਹੀ ਧਰਤੀ ਤੋਂ ਬਗੈਰ ਕਿਵੇਂ ਹੁੰਦਾ ਤੁਹਾਡੇ ਮੁਤਾਬਕ ਧਰਤੀ ਤੋਂ ਬਗੈਰ ਹੋ ਜੂਗੀ ਸਿੱਖਾਂ ਨੂੰ ਪ੍ਰੋਬਲ ਮਨਿਆ ਜਾ ਰਿਹਾ ਹੈ ਤੁਹਾਡੇ ਮੁਤਾਬਕ ਕੋਈ ਗੱਲ ਸਾਡਾ ਕੋਈ ਤਕਾਲ ਨਹੀਂ ਮਿਲੰਦਿਆ ਚਾਹੀਦੀ ਤੁਸੀਂ ਸਾਜੀ ਦੇਖੋ ਮਾਫ ਕਰਨਾ ਡੇਵਰ ਕੇ ਸਿੱਖਣਾ ਜਦੋਂ ਤਾਂ ਕਾਂਗਰਸ ਦਾ ਰਾਜ ਹੁੰਦਾ ਹੈ ਤੁਸੀਂ ਉੱਥੇ ਜਾ ਕੇ ਕਹਿੰਦੇ ਹੋ ਜੈ ਹਿੰਦ ਜੇ ਭਾਜਪਾ ਦਾ ਰਾਜ ਹੋਵੇ ਫਿਰ ਕਹਿੰਦੇ ਜੈ ਜੀ ਰਾਮ ਜੈ ਸ਼੍ਰੀ ਰਾਮ ਪ੍ਰਧਾਨ ਜੀ ਇੱਕ ਲਾਸਟ ਕੁਐਸਚਨ ਹੈ ਬਾਬੇ ਤੋਂ ਮੈਨੇ ਮਹਾਰਾਸ਼ਟਰ ਦੇ ਵਿੱਚ ਬਹੁਤ ਤਰਸ ਆਇਆ ਯਾਰ ਜਿਹੜਾ ਬੀਜੇਪੀ ਦੀ ਸਪੋਰਟ ਕੀਤੀ ਹੈ ਔਰ ਉਸ ਤੋਂ ਬਾਅਦ ਸਪਸ਼ਟੀਕ ਪੁੱਛ ਲੋ ਯਾਰ ਇਸ ਨੂੰ ਪੁੱਛ ਲੋ ਚਲੋ ਤੁਸੀਂ ਤੋਂ ਮੈਂ ਤਾਂ ਹੀ ਆ ਰਿਹਾ ਹਾਂ ਤੁਸੀਂ ਦੱਸੋਗੇ ਤਾਂ ਜ਼ਿਆਦਾ ਬਿਹਤਰ ਰਹੇਗਾ ਤੇ ਤੋਂ ਮੈਨੇ ਠੀਕ ਕੀਤਾ ਜੀ ਉਹ ਤੇ ਸਪੋਰਟ ਕਰਕੇ ਭਾਬੇ ਤੋਂ ਮੈਂ ਦੀ ਆਪਾਂ ਗੱਲ ਕਰ ਦਿੰਨੇ ਆ ਤੁਹਾਡੇ ਮਤਬਾਕ ਤਾਂ ਠੀਕ ਕੀਤਾ ਤੁਹਾਡੇ ਮਤਬਾਕ ਨਹੀਂ ਮੇਰੇ ਮੁਤਾਬਕ ਠੀਕ ਨਹੀਂ ਕੀਤਾ ਨਾ ਮੇਰੇ ਮੁਤਾਬਕ ਗਲਤੀ ਨਹੀਂ ਕੀਤਾ ਤੁਹਾਡੇ ਮਤਬਾਕ ਬਿਲਕੁਲ ਸਿੱਖਾਂ ਦੀ ਬਾਤਸ਼ਾਲੀ ਦੇ ਖਿਲਾਫ ਗੱਲ ਕਰ ਰਹੇ ਹੋ ਜੀ ਮਾਨ ਸਾਹਿਬ ਤੁਹਾਨੂੰ ਤੇ ਤੁਹਾਡੇ ਲਈ ਗੱਲ ਕਰਦਾ ਪੰਥ ਸੁਣਦਾ ਬਿਲਕੁਲ ਮੈਂ ਸਿੱਖਿਆ ਤੁਹਾਡੇ ਲਈ ਮੈਂ ਸਿੱਖਿਆ ਇੱਕ ਮਿੰਟ ਯਾਰ ਛੱਡ ਮਾਨ ਸਾਹਿਬ ਤੁਹਾਡੀ ਕਹੀ ਹੋਈ ਗੱਲ ਸਮਝੀ ਕੰਪਲੀਟ ਧਿਆਨ ਨਾਲ ਸਮਝਦੀ ਐ ਸਮਝਦੀ ਐ ਬਾਬੇ ਹਰਨਾਮ ਸਿੰਘ ਨੇ ਜਿਹੜਾ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਔਰ ਆਪਣੀ ਗਲਤੀ ਨੂੰ بار-बार ਉਹ ਆਪਣੇ ਚਾਹਤਿਆਂ ਕੋਲੋਂ ਪੁਸ਼ਟੀ ਕਰਾ ਰਹੇ ਨੇ ਕਿ ਮੈਂ ਜੋ ਕੀਤਾ ਬਿਲਕੁਲ ਠੀਕ ਫੈਸਲਾ ਲਿਆ ਤੁਸੀਂ ਇਹਨੂੰ ਕਿਹਾ ਦੇ ਦਿਓ ਮੈਨੂੰ ਬਦਲ ਦੇਣਾ ਚਾਹੀਦਾ ਜੀ ਉਹ ਇਸ ਪਦਵੀ ਦੇ layak ਨਹੀਂ ਹੈ ਜਿਹੜਾ ਤਕਸਾਲ ਦੀ ਬੇਇੱਜ਼ਤੀ ਕੀਤੀ ਹੈ ਜੀ ਬਾਬਾ ਦੀਪ ਸਿੰਘ ਨੇ ਤਕਸਾਲ ਚਲਾਈ ਹੈ ਸੰਜੁਨੈਨ ਸਿੰਘ ਤੇ ਨਿਰੋਬੜ ਨੇ ਆਪਣਾ ਸੀਸ ਦੁੱਟਾ ਤੇ ਬੀਜਪੀ ਨੇ ਜਦੋਂ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ ਵਾਜਪਾਈ ਉਹਨਾਂ ਦਾ ਲੀਡਰ ਸੀ ਤੇ ਵਾਜਪਾਈ ਨੇ ਕਿਹਾ ਸੀਗਾ ਕਿ ਇਹ ਸਾਡੀ ਦੁਰਗਾ ਮਾਤਾ ਹੈ ਇੰਦਰਾ ਗਾਂਧੀ ਨੂੰ ਤੇ ਅਦਵਾਨ ਸਾਹਿਬ ਨੇ ਮਹਾਰਾਜ ਜੀ ਕਿਹਾ ਸੀਗਾ 4 ਸਾਲ 4 ਮਹੀਨੇ ਪਹਿਲੇ ਹੋ ਜਾਣਾ ਚਾਹੀਦਾ ਸੀ 6 ਮਹੀਨੇ ਹਾਂ 6 ਮਹੀਨੇ ਇੱਕ ਮਿੰਟ ਹਾਂ ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਕੇ ਜਾਣਾ ਮੈਂ ਜਵਾਬ ਦਊਂਗਾ ਜੀ ਬੰਸਪੁਰ ਨਾਮ ਸਿੰਘ ਨੇ ਵੀ ਕਿਹਾ ਕਿ ਆਪਾਂ ਹੁਣ ਬਹਿ ਕੇ ਗੱਲ ਕਰਨ ਦੇ ਚ ਨਹੀਂ ਮੈਂ ਗੱਲ ਮੁੱਕ ਕੇ ਕੀਤੇ ਆਪਾਂ ਤਲਵਾਰ ਤੇ ਵੀ ਆਵਾਂਗੇ ਲੜਾਈ ਵੀ ਸਾਡਾ ਅਖੀਰਲਾ ਹਥਿਆਰ ਹੋਊ ਉਹ ਦੋਨੋਂ ਪੁੱਛ ਲੋ ਨਾ ਜੀ ਸਰ ਜੋਤੀ ਤੁਹਾਨੂੰ ਲੱਗਦਾ ਕਿ ਉਹ ਕਹਿਣਾ ਚਾਹ ਰਿਹਾ ਕੋਈ ਬੋਝ ਤੁਸੀਂ ਤੁਸੀਂ ਦਲੀਲ ਦੇਣਾ ਗੱਲ ਨਹੀਂ ਕਰਦਾ ਸਾਡਾ ਬਿਆਨ ਹੈ ਜੀ ਮੇਰਾ ਤੁਸੀਂ ਤਾਂ ਲੜਾਈ ਨੂੰ ਆਉਂਦੇ ਹੋ ਕਿਵੇਂ ਚਲੋ ਉਹ ਕਹਿੰਦਾ ਜੀ ਠੀਕ ਹੈ ਕਕੇ ਬੰਦ ਕਰੋ ਯੂ ਆਰ ਨੋਟ ਅਬਾਊਟ ਜਰਨਲਿਸਟ